ਸਟੀਮ ਨਾਲ ਅਸੀਂ ਲੰਗਰ ਤਿਆਰ ਕਰਦੇ ਹਾਂ। ਬੋਇਲਰ ਤੁਸੀਂ ਦੇਖ ਰਹੇ ਹੋ ਪਿੱਛੇ ਖੜ੍ਹਾ ਜੀ। ਅਤੇ ਇਹਦਾ ਫਾਇਦਾ ਇੱਕ ਨਹੀਂ, ਬਹੁਤ ਜ਼ਿਆਦਾ ਫਾਇਦਾ ਨੇ ਜੀ। ਇੱਕ ਤਾਂ ਇਹ ਆ ਵੀ ਬਾਲਣ ਦੀ ਜਿਹੜੀ ਕੰਜਪਸ਼ਨ ਆ ਉਹ ਘੱਟ ਗਈ ਜੀ, ਪੋਲਿਊਸ਼ਨ ਘੱਟ ਗਿਆ ਜਾਂ ਬਾਲਣ ਘੱਟ ਫੁੱਕਦਾ ਜੀ। ਅਤੇ ਦੂਜਾ ਜਿਹੜਾ ਭੋਜਨ ਆ ਉਹ ਹਾਈਜੈਨਿਕ ਕੰਡੀਸ਼ਨ 'ਚ ਤਿਆਰ ਹੁੰਦਾ, ਮਤਲਬ ਬਹੁਤ ਸਲੋਅ ਵੀ ਤਿਆਰ ਕਰ ਸਕਦੇ ਹਾਂ ਆਪਾਂ। ਅਤੇ ਇੱਕ ਲੱਖ ਪੰਜਾਹ ਹਜ਼ਾਰ ਤੋਂ ਇੱਕ ਲੱਖ ਬੰਦੇ ਤੱਕ ਦਾ ਭੋਜਨ ਤਿਆਰ ਹੋ ਜਾਂਦਾ ਘੱਟ ਲੱਕੜ ਨਾਲ ਜੀ।
ਜਦੋਂ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਸਾਨੂੰ ਯਾਦ ਕਰਦੀ ਹੈ, ਸਾਨੂੰ ਹੁਕਮ ਕਰਦੀ ਹੈ, ਤੇ ਉਸ ਸਮੇਂ ਅਸੀਂ ਆਪਦਾ ਬੋਇਲਰ ਲੈ ਕੇ ਤੇ ਸੰਗਤਾਂ ਨੂੰ ਲੈ ਕੇ ਇੱਥੇ ਪਹੁੰਚ ਜਾਂਦੇ ਹਾਂ। ਪਾਣੀ ਹੈ ਜਿਹੜਾ ਜੀ ਮੋਟਰ ਦੇ ਨਾਲ ਪ੍ਰੈਸ਼ਰ ਦੇ ਨਾਲ ਪਾਣੀ ਪੈਂਦਾ, ਬਹੁਤ ਦੋ ਪਾਵਰ ਦੀ ਮੋਟਰ ਆ ਜਿਹੜੀ, ਵੱਡਾ ਪੰਪ ਲੱਗਿਆ ਹੋਇਆ ਪ੍ਰੈਸ਼ਰ ਨਾਲ ਉਹ ਧੱਕ ਕੇ, ਕਿਉਂਕਿ ਸਟੀਮ ਦੀ ਪਾਵਰ ਜ਼ਿਆਦਾ ਹੁੰਦੀ ਹੈ, ਉਹ ਪਾਣੀ ਨੂੰ ਐਂਟਰ ਨਹੀਂ ਹੋਣ ਦਿੰਦੀ ਜਦੋਂ ਸਟੀਮ ਬਣ ਜਾਂਦੀ ਹੈ। ਉਹਦੇ ਖਾਤਰ ਹਾਈ ਪੰਪ ਹੁੰਦਾ ਇੱਕ ਜਿਹੜਾ ਸਟੀਮ ਪਾਣੀ ਨੂੰ ਧੱਕ ਕੇ ਉਹਦੇ 'ਚ ਪਾਉਂਦਾ, ਤੇ ਇੱਕ ਇੱਕ ਵਾਰ ਦੇ ਵਿੱਚ ਜਿਹੜਾ ਪੰਜ ਕੁਇੰਟਲ ਪਾਣੀ ਹੈ ਇੱਕ ਵਾਰ 'ਚ ਪੈ ਜਾਂਦਾ। ਤੇ ਉਹ ਜਦੋਂ ਪੰਜ ਕੁਇੰਟਲ ਪਾਣੀ ਉਬਲ ਕੇ ਉਹਦੀ ਭਾਫ ਬਣ ਜਾਂਦੀ ਹੈ, ਜਿੰਨਾ ਜਿੰਨਾ ਕੁ ਘਟਦਾ ਜਾਂਦਾ ਉਹਨਾਂ ਉਹਨਾਂ ਕੁ ਪਾਣੀ ਉਹਦੇ 'ਚ ਪੈਂਦਾ ਜਾਂਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਗੁਰਿੰਦਰ ਸਿੰਘ ਆ, ਸਾਡਾ ਪਿੰਡ ਰੌਣੀ ਆ ਜੀ, ਡਿਸਟ੍ਰਿਕਟ ਲੁਧਿਆਣਾ ਜੀ।
ਇਹ ਤੁਸੀਂ ਜਿਹੜਾ ਲੰਗਰ ਲਾਉਂਦੇ ਹੋ, ਇਹ ਸਟੀਮ ਨਾਲ ਲਾਉਂਦੇ ਹੋ, ਕੀ ਹੈ, ਕਦੋਂ ਤੋਂ ਲਾਉਂਦੇ ਹੋ, ਕਿੰਨਾ ਟਾਈਮ ਹੋ ਗਿਆ, ਕੀ ਇਹ ਸਿਸਟਮ ਹੈ ਤੁਹਾਡਾ ਸਾਰਾ?
ਜਿਹੜਾ ਲੰਗਰ ਆ ਜੀ ਦੋ ਹਜ਼ਾਰ ਅੱਠ ਤੋਂ ਨਿਰੰਤਰ ਚੱਲਦਾ ਜੀ, ਸੋਲ੍ਹਵਾਂ ਸਾਲ ਆ ਜੀ। ਅਤੇ ਸਟੀਮ ਨਾਲ ਅਸੀਂ ਲੰਗਰ ਤਿਆਰ ਕਰਦੇ ਹਾਂ। ਬੋਇਲਰ ਤੁਸੀਂ ਦੇਖ ਰਹੇ ਹੋ ਪਿੱਛੇ ਖੜ੍ਹਾ ਜੀ। ਅਤੇ ਇਹਦਾ ਫਾਇਦਾ ਇੱਕ ਨਹੀਂ, ਬਹੁਤ ਜ਼ਿਆਦਾ ਫਾਇਦਾ ਨੇ ਜੀ। ਇੱਕ ਤਾਂ ਇਹ ਆ ਵੀ ਬਾਲਣ ਦੀ ਜਿਹੜੀ ਕੰਜਪਸ਼ਨ ਆ ਉਹ ਘੱਟ ਗਈ ਜੀ, ਪੋਲਿਊਸ਼ਨ ਘੱਟ ਗਿਆ ਜਾਂ ਬਾਲਣ ਘੱਟ ਫੁੱਕਦਾ ਜੀ। ਅਤੇ ਦੂਜਾ ਜਿਹੜਾ ਭੋਜਨ ਆ ਉਹ ਹਾਈਜੈਨਿਕ ਕੰਡੀਸ਼ਨ 'ਚ ਤਿਆਰ ਹੁੰਦਾ, ਮਤਲਬ ਬਹੁਤ ਸਲੋਅ ਵੀ ਤਿਆਰ ਕਰ ਸਕਦੇ ਹਾਂ ਆਪਾਂ। ਅਤੇ ਇੱਕ ਲੱਖ ਪੰਜਾਹ ਹਜ਼ਾਰ ਤੋਂ ਇੱਕ ਲੱਖ ਬੰਦੇ ਤੱਕ ਦਾ ਭੋਜਨ ਤਿਆਰ ਹੋ ਜਾਂਦਾ ਘੱਟ ਲੱਕੜ ਨਾਲ ਜੀ। ਅਤੇ ਬੰਦੇ ਹੁਣ ਤੁਹਾਨੂੰ ਪਤਾ ਬੰਦੇ ਸੇਵਾਦਾਰ ਸਾਡੇ ਕੋਲ ਘੱਟ ਜਾਂਦੇ ਨੇ ਪਿੰਡਾਂ 'ਚ, ਨਵਾਂ ਯੂਥ ਆ ਜਿਹੜਾ ਉਹ ਫੋਰਨ ਚਲਿਆ ਗਿਆ, ਅਤੇ ਮੂਵ ਹੋਣ ਕਰਕੇ ਸਾਨੂੰ ਦਿੱਕਤ ਆਉਂਦੀ ਸੀ। ਇਸ ਕਰਕੇ ਇਹ ਬਹੁਤ ਵੱਡੀ ਸਹਾਇਤਾ ਕਰਦਾ ਸਾਡਾ।
ਇਹ ਸਟੀਮ ਦਾ ਜਿਹੜਾ ਸਿਸਟਮ ਹੈ ਤੁਸੀਂ ਕਿੱਦਾਂ ਤਿਆਰ ਕੀਤਾ, ਕਿੰਨੇ ਕੁ ਤੇ ਖਰਚਾ ਹੋਇਆ, ਕਿੰਨੀ ਕੁ ਇਹਦੀ ਕਪੈਸਿਟੀ ਆ?
ਕਪੈਸਿਟੀ ਇਹਦੀ ਹੈਗੀ ਇੱਕ ਲੱਖ ਤੋਂ ਪੰਜਾਹ ਹਜ਼ਾਰ ਬੰਦੇ ਤੱਕ ਮਤਲਬ ਤਿਆਰ ਕਰ ਦਿੰਦਾ ਖਾਣਾ ਜੀ ਅਤੇ ਰੋਜ਼ਾਨਾ।
ਰੋਜ਼ਾਨਾ।
ਪਰ ਜਿਹੜਾ ਇਹ ਤਿਆਰ ਕੀਤਾ, ਤਿਆਰ ਸਾਡੀ ਸਾਰੀ ਮਤਲਬ ਟੀਮ ਵਰਕ ਹੀ ਇੱਕ ਤਰ੍ਹਾਂ ਦਾ। ਸਾਡੇ ਮਿੱਤਰ ਕੋਲੇ ਕਿਸੇ ਕੋਲੇ ਬੋਇਲਰ ਦੇਖਿਆ ਸੀ ਅਸੀਂ, ਉਹ ਖੋਆ ਬਣਾਉਂਦੇ ਨੇ, ਡੇਅਰੀ ਦਾ ਕੰਮ ਕਰਦੇ ਨੇ ਜੀ। ਅਤੇ ਉਸ ਤੋਂ ਮਤਲਬ ਅਸੀਂ ਸੇਧ ਲੈ ਕੇ ਉਹਨਾਂ ਤੋਂ ਪੁੱਛਿਆ ਵੀ ਕਿਵੇਂ ਤਿਆਰ ਕਰਦਾ, ਫਿਰ ਅਸੀਂ ਇਹ ਤਿਆਰ ਕਰਵਾਇਆ ਟਰਾਲੀ ਦੇ ਉੱਤੇ, ਉਹਨਾਂ ਦਾ ਥੱਲੇ ਸੀਗਾ। ਅਤੇ ਸਾਨੂੰ ਤਕਰੀਬਨ ਚਾਰ ਸਾਲ ਹੋ ਗਏ ਇਹਨਾਂ ਨਾਲ ਇਹਦੇ ਨਾਲ ਵਰਕ ਕਰਦੇ ਨਾਲ। ਅਤੇ ਭਾਫ ਤਿਆਰ ਹੁੰਦੀ ਆ ਪਾਣੀ ਤੋਂ, ਇੱਕ ਜਗ੍ਹਾ 'ਤੇ ਬਾਲਣ ਪੈਂਦਾ, ਸਟੀਮ ਨਾਲ ਸਾਰਾ ਹੀ ਖਾਣਾ ਅਸੀਂ ਪ੍ਰਿਪੇਅਰ ਕਰਦੇ ਹਾਂ ਜੀ।
ਕਿਹੜਾ ਬਾਲਣ ਯੂਜ਼ ਕਰਦੇ ਹੋ?
ਲੱਕੜ ਯੂਜ਼ ਕਰਦੇ ਹਾਂ ਜੀ। ਤਕਰੀਬਨ ਜਿਵੇਂ ਨ ਨੇਰੀਆਂ ਹਨੇਰੀਆਂ ਨੂਰੀਆਂ ਆ ਕੇ ਲੱਕੜ ਡਿ ਡਿੱਗ ਜਾਂਦੇ ਨੇ ਦਰੱਖਤ, ਉਹ ਪਿੰਡਾਂ 'ਚੋਂ ਅਸੀਂ ਇਕੱਠੇ ਕਰ ਲੈਂਦੇ ਹਾਂ ਅਤੇ ਇਕੱਠੇ ਕਰਕੇ ਛੋਟੇ ਪੀਸਾਂ 'ਚ ਕੱਟ ਕੇ ਉਹ ਲੈ ਆਉਂਦੇ ਹਾਂ ਜੀ।
ਇਹਦੇ ਨਾਲ ਇੱਥੇ ਮਤਲਬ ਜਿਹੜੀ ਸੰਗਤ ਹੈ, ਕਿੰਨੇ ਕੁ ਲੋਕ ਆਉਂਦੇ ਆ, ਜਿਵੇਂ ਕਦੋਂ ਕੁ ਲੰਗਰ ਲਾਉਂਦੇ ਹੋ ਤੁਸੀਂ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ?
ਸੋਲਾਂ ਸਾਲ ਤੋਂ ਲੰਗਰ ਚੱਲਦਾ ਜੀ। ਅਸੀਂ ਪੰਦਰਾਂ ਤਰੀਕ ਤੋਂ ਇਸ ਵਾਰ ਪੰਦਰਾਂ ਤਰੀਕ ਤੋਂ ਉਨੱਤੀ ਤਰੀਕ ਤੱਕ ਲੰਗਰ ਲਾਉਣਾ ਜੀ। ਇਲਾਕਾ ਨਿਵਾਸੀਆਂ ਅਤੇ ਦੇਸ਼ ਵਿਦੇਸ਼ 'ਚ ਜਿਹੜੇ ਸਾਡੇ ਮਿੱਤਰ ਬੈਠੇ ਨੇ, ਭਾਈ ਬੈਠੇ ਨੇ, ਉਹਨਾਂ ਦੇ ਸਹਿਯੋਗ ਨਾਲ ਚੱਲਦਾ ਜੀ।
ਇਹਦੇ ਨਾਲ ਸਟੀਮ ਨਾਲ ਕਿੱਦਾਂ ਬੈਟਰ ਬਣਦਾ, ਕੀ ਬੈਟਰ ਬਣਦਾ, ਸਵਾਦ ਬੈਟਰ ਬਣਦਾ ਜਾਂ ਜਲਦੀ ਪਚਦਾ, ਕੀ ਜ਼ਿਆਦਾ ਫਰਕ ਪੈਂਦਾ?
ਇੱਕ ਤਾਂ ਜੇ ਆਪਾਂ ਮਤਲਬ ਜਿਵੇਂ ਆਪਾਂ ਕੂਕਰ 'ਚ ਬਣਾਉਂਦੇ ਹਾਂ, ਬਣਦੀ ਉਹ 'ਚ ਵੀ ਸਟੀਮ ਆ ਜੀ। ਕੁੱਕਰ 'ਚ ਉੱਤੋਂ ਢੱਕ ਕੇ ਉਹ ਗਲਦਾ ਭੋਜਨ, ਇਹ 'ਚ ਪੱਕਦਾ ਜੀ। ਜਿਵੇਂ ਆਪਾਂ ਆਮ ਲੱਕੜ 'ਤੇ ਅੱਗੇ ਪਕਾਉਂਦੇ ਹੁੰਦੇ ਸੀ, ਮਤਲਬ ਪੁਰਾਣੀ ਤਰੀਕੇ ਨਾਲ, ਉੱਕਣ ਪੱਕਦਾ। ਦੂਜੀ ਗੱਲ, ਬਾਲਣ ਘੱਟ ਖਪਦਾ ਜੀ, ਖਪਤ ਘੱਟ ਹੁੰਦੀ ਆ ਬਾਲਣ ਦੀ, ਉਹਦਾ ਫਾਇਦਾ। ਤੀਜੀ ਗੱਲ, ਜਿੱਥੇ ਪੰਜ ਭੱਠੀਆਂ ਨੇ ਕੰਮ ਕਰਨਾ, ਲੱਕੜ ਜਿੱਥੇ ਬਾਲਣੀ ਆ ਜਾਂ ਡੀਜ਼ਲ ਫੂਕਣਾ, ਉੱਥੇ ਇੱਕ ਭੱਠੀ ਨਾਲ ਢਾਈ ਤਿੰਨ ਕੁਇੰਟਲ ਲੱਕੜ ਨਾਲ ਸਾਰੀ ਦਿਹਾੜੀ ਲੱਗ ਜਾਂਦੀ ਹੈ ਜੀ। ਗਰਮ ਪਾਣੀ ਵੀ ਮਿਲਦਾ ਅਤੇ ਚਾਹ ਵੀ ਬਣਦੀ ਆ, ਨਿਰੰਤਰ ਚੱਲਦਾ ਰਹਿੰਦਾ। ਚਾਹ ਤਾਂ ਚੌਵੀ ਘੰਟੇ ਚੱਲਦੀ ਆ। ਜਿਵੇਂ ਹੁਣ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਲੰਗਰ ਵੀ ਚੌਵੀ ਘੰਟੇ ਵਾਂਗੂ ਚੱਲਿਆ ਜੀ।
ਬਹੁਤ ਕੁਝ ਲੋਕ ਇਹ ਵੀ ਇਹ ਵੀ ਆਏ ਸਾਲ ਆਉਂਦੇ ਹੋਣਗੇ ਵੀ ਅਸੀਂ ਇੱਥੇ ਹੀ ਲੰਗਰ ਛਕਣਾ, ਕੋਈ ਇੱਦਾਂ ਦੇ ਵੀ ਆਉਂਦੇ ਆ ਲੋਕ ਤੁਹਾਡੇ ਕੋਲ?
ਪੱਕੇ ਜਿਵੇਂ ਹੁਣ ਪਰਮਾਨੈਂਟ ਡਿਊਟੀਆਂ ਵਾਲੇ ਬੰਦੇ ਨੇ, ਜਿਵੇਂ ਹੁਣ ਪੁਲਿਸ ਲਾਈਨ ਦੇ ਬੰਦੇ ਨੇ ਜਿਹੜੇ ਨੇੜੇ ਲੱਗੇ ਨੇ, ਜਾਂ ਊਂ ਵੀ ਦੂਰੋਂ ਚੱਲ ਕੇ ਆਉਂਦੇ ਨੇ। ਚਾਹ ਅਤੇ ਲੰਗਰ ਦੀ ਦਾਲ ਸਾਡੀ ਉਹ ਇਹ ਵੀ ਮਸ਼ਹੂਰ ਆ, ਬਹੁਤ ਵਧੀਆ ਕਮੈਂਟ ਪਾਸ ਕਰਦੇ ਨੇ ਲੋਕ ਵੀ ਬਹੁਤ ਵਧੀਆ ਦਾਲ ਆ, ਬਹੁਤ ਚਿਰ ਬਾਅਦ ਇਹੋ ਜਿਹਾ ਸਵਾਦ ਮਿਲਿਆ।
ਪਿੰਡ ਰੌਣੀ ਤੋਂ ਆ, ਜ਼ਿਲ੍ਹਾ ਲੁਧਿਆਣਾ ਤੋਂ ਆ ਜੀ।
ਇਹ ਤੁਸੀਂ ਜਿਹੜਾ ਮਤਲਬ ਲੰਗਰ ਲਾਉਂਦੇ ਹੋ, ਇਹ ਟੈਕਨੀਕਲੀ ਤੁਹਾਡਾ ਜਿਹੜੀ ਇਹ ਅ, ਜਿਹੜੀ ਸਟੀਮ ਵਾਲਾ ਸਿਸਟਮ ਇਹ ਕਿੱਦਾਂ ਕੰਮ ਕਰਦਾ ਜੀ, ਕੀ ਕੀ ਯੂਜ਼ ਕੀਤਾ ਗਿਆ?
ਜਿਹੜੀ ਇਹ ਸਟੀਮ ਵਾਲਾ ਹੈਗਾ ਸਿਸਟਮ ਜੀ, ਕੁਛ ਸਾਡੇ ਜਿਹੜੇ ਮਿੱਤਰ ਸੀਗੇ ਉਹਨਾਂ ਦਾ ਪਹਿਲਾਂ ਖੋਏ ਵਗੈਰਾ ਕਰਦੇ ਸੀਗੇ, ਕੁਝ ਸਾਡੇ ਵਿੱਚ ਮਿੱਤਰ ਨੇ ਜਿਹੜੇ ਇੱਥੇ ਸੇਵਾ ਵੀ ਕਰ ਰਹੇ ਨੇ, ਸ਼ਿਪ ਦੇ ਵਿੱਚ ਸੈਕਿੰਡ ਕੈਪਟਨ ਨੇ। ਉਹਨਾਂ ਨੇ ਸਾਨੂੰ ਤਕਨੀਕ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿੱਤੀ ਸੀਗੀ ਵੀ ਇਹਦੇ ਨਾਲ ਘਟਾਅ ਹੋ ਸਕਦਾ ਬਾਲਣ ਦਾ ਅਤੇ ਹੋਰ ਚੀਜ਼ਾਂ ਦਾ, ਅਤੇ ਉਹਨਾਂ ਨੇ ਜਾਣਕਾਰੀ ਲੈ ਕੇ ਇਹਦੀ ਜਿਹੜੀ ਤਕਨੀਕ ਆ ਉਹ ਤਿਆਰ ਕੀਤੀ ਗਈ ਸੀ ਦੱਸ ਕੇ, ਅਤੇ ਉਦੋਂ ਦੱਸ ਕੇ ਤਿਆਰ ਕਰਵਾਇਆ ਗਿਆ। ਉਸ ਆਧਾਰ 'ਤੇ ਇਹ ਜਿਹੜਾ ਬੋਇਲਰ ਆ ਕੰਮ ਕਰਦਾ। ਉਹਨਾਂ ਨੇ ਸਾਨੂੰ, ਕਿਉਂਕਿ ਸ਼ਿਪ ਦੇ ਵਿੱਚ ਸਾਰਾ ਕੰਮ ਬੋਇਲਰ 'ਤੇ ਹੀ ਹੁੰਦਾ ਜ਼ਿਆਦਾ, ਉਹਨਾਂ ਨੇ ਸਾਨੂੰ ਇਹਦੇ ਫਾਰਮੂਲੇ ਸਮਝਾਏ ਨੇ ਵੀ ਇੱਦਾਂ ਇਹ ਪ੍ਰੈਸ਼ਰ ਹੁੰਦਾ ਅਤੇ ਇੰਨਾ ਘੱਟ ਵੱਧ ਕੀਤਾ ਜਾ ਸਕਦਾ। ਉਸ ਆਧਾਰ 'ਤੇ ਉਹਨਾਂ ਦੀ ਗਾਈਡੈਂਸ ਦੇ ਆਧਾਰ 'ਤੇ ਅਸੀਂ ਇਹਨੂੰ ਚਲਾ ਰਹੇ ਹਾਂ ਜੀ।
ਇਹ ਕਿੱਥੇ ਕਿੱਥੇ ਯੂਜ਼ ਕੀਤਾ ਤੁਸੀਂ, ਕਿੱਥੇ ਮਤਲਬ ਆਮ ਵਰਤਦੇ ਹੋ?
ਇਹ ਜੀ fatehgarh sahib ਦੀ ਧਰਤੀ ਦੇ ਉੱਤੇ ਇਦੋਂ ਬਾਅਦ ਜਿਹੜਾ ਵਿਸਾਖੀ ਦਾ ਕੋਈ ਜਿਹੜਾ ਵੱਡਾ ਜੋੜ ਮੇਲਾ, ਜੋੜ ਸਭਾ ਹੁੰਦੀ ਆ, ਵਿਸਾਖੀ ਨੂੰ ਸੰਗਤ ਆਉਂਦੀ ਆ fatehgarh sahib ਵਿਖੇ, ਜਾਂ ਹੋਰ ਵੀ ਜਿਹੜੇ ਵੱਡੇ ਪ੍ਰੋਗਰਾਮ ਹੁੰਦੇ ਨੇ fatehgarh sahib ਵਿਖੇ, ਇੱਥੇ ਅਸੀਂ ਇਹਨੂੰ ਹਰ ਟਾਈਮ ਜਦੋਂ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਸਾਨੂੰ ਯਾਦ ਕਰਦੀ ਹੈ, ਸਾਨੂੰ ਹੁਕਮ ਕਰਦੀ ਹੈ, ਅਤੇ ਉਸ ਸਮੇਂ ਅਸੀਂ ਅਸੀਂ ਆਪਦਾ ਬੋਇਲਰ ਲੈ ਕੇ ਅਤੇ ਸੰਗਤਾਂ ਨੂੰ ਲੈ ਕੇ ਇੱਥੇ ਪਹੁੰਚ ਜਾਂਦੇ ਹਾਂ।
ਇਹ 'ਚ- ਇਹ 'ਚ ਕਿੱਦਾਂ ਕਿੱਦਾਂ ਯੂਜ਼ ਹੁੰਦਾ, ਕਿੱਥੋਂ ਪਾਣੀ ਕਿੱਦਾਂ ਪਾਉਂਦੇ ਹੋ, ਕਿੱਥੇ ਕੀ ਪਾਉਂਦੇ
ਇੱਥੇ ਪਾਣੀ ਆ ਜਿਹੜਾ ਜੀ ਮੋਟਰ ਦੇ ਨਾਲ ਪ੍ਰੈਸ਼ਰ ਦੇ ਨਾਲ ਪਾਣੀ ਪੈਂਦਾ ਬਹੁਤ, ਦੋ ਪਾਵਰ ਦੀ ਮੋਟਰ ਆ ਜਿਹੜੀ, ਵੱਡਾ ਪੰਪ ਲੱਗਿਆ ਹੋਇਆ ਪ੍ਰੈਸ਼ਰ ਨਾਲ ਉਹ ਧੱਕ ਕੇ, ਕਿਉਂਕਿ ਸਟੀਮ ਦੀ ਪਾਵਰ ਜ਼ਿਆਦਾ ਹੁੰਦੀ ਹੈ, ਉਹ ਪਾਣੀ ਨੂੰ ਐਂਟਰ ਨਹੀਂ ਹੋਣ ਦਿੰਦੀ ਜਦੋਂ ਸਟੀਮ ਬਣ ਜਾਂਦੀ ਹੈ। ਉਹਦੇ ਖਾਤਰ ਹਾਈ ਪੰਪ ਹੁੰਦਾ ਇੱਕ ਜਿਹੜਾ ਸਟੀਮ ਪਾਣੀ ਨੂੰ ਧੱਕ ਕੇ ਉਹਦੇ 'ਚ ਪਾਉਂਦਾ, ਅਤੇ ਇੱਕ ਇੱਕ ਵਾਰ ਦੇ ਵਿੱਚ ਜਿਹੜਾ ਪੰਜ ਕੁਇੰਟਲ ਪਾਣੀ ਆ ਇੱਕ ਵਾਰ 'ਚ ਪੈ ਜਾਂਦਾ, ਅਤੇ ਉਹ ਜਦੋਂ ਪੰਜ ਕੁਇੰਟਲ ਪਾਣੀ ਉਬਲ ਕੇ ਉਹਦੀ ਭਾਫ ਬਣ ਜਾਂਦੀ ਹੈ, ਜਿੰਨਾ ਜਿੰਨਾ ਕੁ ਘਟਦਾ ਜਾਂਦਾ ਉਨਾ ਉਨਾ ਕੁ ਪਾਣੀ ਉਹਦੇ 'ਚ ਪੈਂਦਾ ਜਾਂਦਾ ਜੀ। ਇਹ ਸਾਡੇ ਕੋਲ ਤਿੰਨ ਜਿਹੜੇ ਵੱਡੇ ਨੇ ਕੜਾਹੇ ਨੇ ਲੱਗੇ ਹੋਏ, ਸਟੀਮ ਨਾਲ ਚੱਲਦੇ ਨੇ ਜਿਹੜੇ, ਅਤੇ ਤਿੰਨ ਕੜਾਹੇ ਨੇ ਜਿਹੜੇ, ਇੱਕ ਕੜਾਹਾ ਦੋ ਕੁਇੰਟਲ ਵੀਹ ਕਿੱਲੋ ਦਾ ਜਿਹੜਾ ਉਹਦਾ ਚੀਜ਼ ਤਿਆਰ ਕਰਦਾ, ਅਤੇ ਦੋ ਕੁਇੰਟਲ ਵੀਹ ਕਿਲੋ ਚੌਲ, ਸਬਜ਼ੀ, ਦਾਲ ਉਹ ਤਿਆਰ ਹੋ ਜਾਂਦੀ ਹੈ। ਤਿੰਨ ਕੜਾਹੇ ਨੇ ਸਾਡੇ ਕੋਲ, ਛੇ ਕੁਇੰਟਲ ਸੱਠ ਕਿਲੋ ਦੇ ਕਰੀਬ ਸਾਡਾ ਜਿਹੜਾ ਸਮਾਨ ਹੈ ਉਹ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਤਿਆਰ ਹੋ ਜਾਂਦਾ।
ਇਹਦੇ ਨਾਲ ਕੀ ਪੋਲਿਊਸ਼ਨ ਜਾਂ ਪ੍ਰਦੂਸ਼ਣ ਕੀ ਫਰਕ ਪੈਂਦਾ?
ਇਹਦੇ ਨਾਲ ਜੀ ਪ੍ਰਦੂਸ਼ਣ ਦਾ ਇਹ ਫਰਕ ਪਿਆ ਵੀ ਇਹ ਬਾਲਣ ਘੱਟ ਖਪਤ ਕਰਦਾ ਜੀ। ਅੱਗੇ ਅਸੀਂ ਮਤਲਬ ਟਰਾਲੀ ਦੀ ਜਿਹੜੀ ਸਾਡੀ ਉਹ ਦੋ ਤਿੰਨ ਦਿਨਾਂ ਦੇ ਵਿੱਚ ਹੀ ਲੱਗ ਜਾਂਦੀ ਸੀਗੀ, ਹੁਣ ਇਹ ਵੱਧ ਲਾਉਂਦਾ। ਇਹ ਮਤਲਬ ਜਿੱਦਾਂ ਜਿਹੜਾ ਗੀਜ਼ਰ ਹੁੰਦਾ ਆਮ ਪਿੰਡਾਂ ਦੇ ਵਿੱਚ ਵਰਤਿਆ ਜਾਂਦਾ, ਲੱਕੜ ਵਾਲਾ ਗੀਜ਼ਰ ਜਾਂ ਪਾਥੀਆਂ ਵਾਲਾ ਕਹਿੰਦੇ ਆ, ਜਿੰਨੀ ਲੱਕੜ ਉਹ ਖਾ ਜਾਂਦਾ ਸੀ ਸਾਡਾ ਗਰਮ ਪਾਣੀ ਕਰਦਾ ਕਰਦਾ, ਉਨੀ ਹੁਣ ਬੋਇਲਰ ਕਰਦਾ ਅਤੇ ਸਾਰਾ ਕੁਝ ਤਿਆਰ ਕਰ ਦਿੰਦਾ ਜੀ। ਘੱਟ ਹੁੰਦਾ ਜੀ, ਕਿਉਂਕਿ ਜਿਹੜਾ ਅੱਗੇ ਅਸੀਂ ਵਰਤਦੇ ਸੀ ਪਾਣੀ ਗਰਮ ਕਰਨ ਨੂੰ ਗੀਜ਼ਰ, ਦੇਸੀ ਗੀਜ਼ਰ ਜਿਹਨੂੰ ਪਾਥੀਆਂ ਵਾਲਾ ਜਾਂ ਦੂਆ ਕਹਿੰਦੇ ਨੇ, ਉਹ ਇੰਨੀ ਉਹ ਲੱਕੜ ਖਾ ਜਾਂਦਾ ਸੀ, ਇੱਦੋਂ ਵੀ ਵੱਧ ਖਾਂਦਾ ਸੀ, ਕੰਮ ਘੱਟ ਕਰਦਾ ਸੀਗਾ, ਉਹ ਕੇਵਲ ਪਾਣੀ ਉਹ ਗਰਮ ਕਰਦਾ ਸੀਗਾ। ਪਰ ਇਹ ਹੁਣ ਇਹ ਸਾਰਾ ਕੁਝ ਤਿਆਰ ਕਰਦਾ ਨਾਲ ਹੁੰਦੀ, ਪਾਣੀ ਵੀ ਗਰਮ ਕਰਦਾ, ਪਾਣੀ ਦੀ ਸਪਲਾਈ ਹੈ ਜਿਹੜੀ ਉਹ ਮੇਰੇ ਪਿੱਛੇ ਹੋਇਆ ਉੱਥੇ ਮੋਟਰ ਲੱਗੀ ਆ, ਬਿਲਕੁਲ ਪਾਣੀ ਦੀ ਸਪਲਾਈ ਭਾਂਡੇ ਧੋਣ 'ਤੇ ਜਾਂਦੀ ਆ, ਕਿਤੇ ਹੱਥ ਨਹੀਂ ਲਾਉਣਾ ਪੈਂਦਾ ਜੀ। ਸਿਰਫ ਦੋ ਥਾਂ 'ਤੇ ਹੀ ਅੱਗ ਬਾਲੀ ਜਾਂਦੀ ਆ, ਇੱਕ ਇੱਥੇ ਬੋਇਲਰ 'ਚ, ਦੂਜੀ ਚੁਰਾਂ ਦੇ ਵਿੱਚ ਜਿੱਥੇ ਪ੍ਰਸ਼ਾਦੇ ਤਿਆਰ ਹੁੰਦੇ ਨੇ। ਹੋਰ ਸਾਡੇ ਸਾਰੇ ਲੰਗਰ 'ਚ ਕਿਤੇ ਵੀ ਅੱਗ ਦੀ ਵਰਤੋਂ ਨਹੀਂ ਕੀਤੀ ਜਾਂਦੀ, ਅੱਗ ਤਿਆਰ ਬਾਲੀ ਨਹੀਂ ਜਾਂਦੀ।